Hello, mic check, mic check, testing. ਆਵਾਜ਼ ਆ ਰਹੀ ਹੈ? ਕੰਨ ਖੁੱਲ੍ਹੇ ਨੇ? ਅੱਛਾ। 4 ਅਕਤੂਬਰ ਨੂੰ ਸਮੈਦਿਕ ਡੋਰੋਥੀ ਪਾਰਕ ਸੈਂਟਰ 'ਚ ਮਜਾਜਨ ਤੇ ਮਜਾਜਨ ਦੀ, ਚੜ੍ਹਦੇ ਤੇ ਲਹਿੰਦੇ ਪੰਜਾਬ ਦੇ ਸੱਜਣ ਜਿਹੜੇ ਨੇ ਨਾ ਤੇ ਮਿੱਤਰ, ਅਸੀਂ ਸਾਰੇ ਰਲ ਕੇ ਤੁਹਾਡੇ ਵਾਸਤੇ ਇੱਕ ਬਹੁਤ ਸੋਹਣਾ ਕਾਰਜਕ੍ਰਮ ਕਰਨ ਲੱਗੇ ਆਂ। ਪੰਜਾਬ, ਪੰਜਾਬੀਅਤ ਤੇ ਗੱਲ ਕਰਾਂਗੇ, ਫਲਸਤੀਨ ਤੇ ਗੱਲ ਕਰਾਂਗੇ ਤੇ ਨਾਲੇ ਆਪਣੀ ਜਿਹੜੀ ਸਾਡਾ ਸਕਾਫਤ ਹੈ, ਵਿਰਸਾ ਹੈ, ਉਹਨੂੰ ਅਸੀਂ ਮਨਾਵਾਂਗੇ, ਸੈਲੀਬ੍ਰੇਟ ਕਰਾਂਗੇ। ਸੱਦਾ ਹੈ ਤੁਹਾਨੂੰ ਸਾਰਿਆਂ ਨੂੰ ਬਹੁਤ ਪਿਆਰ ਨਾਲ, ਮੁਹੱਬਤ ਨਾਲ ਕਿ ਸਾਡੀ ਜਿਹੜੀ ਇਹ ਕਾਵਿਸ਼ ਹੈਗੀ ਹੈ, ਇਹਨੂੰ ਤੁਸੀਂ ਕਾਮਯਾਬ ਬਣਾਓ। ਅਸੀਂ ਚਾਹੁੰਦੇ ਹਾਂ ਕਿ ਸਾਡੀ ਪੰਜਾਬੀਆਂ ਦੀ ਇੱਕ ਕਮਿਊਨਿਟੀ ਹੋਵੇ ਜਿਹੜੀ ਧਰਮਾਂ ਦੀ ਵੰਡ ਤੋਂ ਦੂਰ ਹੋਵੇ, ਕਿਉਂਕਿ ਜਿਸ ਵੇਲੇ ਹੜ੍ਹ ਆਂਦੀ ਹੈ ਜਾਂ ਪੰਜਾਬੀਆਂ ਦੀ ਟਾਰਗੇਟ ਕਿਲਿੰਗ ਹੁੰਦੀ ਹੈ, ਉਸ ਵੇਲੇ ਅਗਲੇ ਨਹੀਂ ਪੁੱਛਦੇ ਕਿ ਤੁਸੀਂ ਸਿੱਖ ਹੋ, ਮੁਸਲਿਮ ਹੋ, ਹਿੰਦੂ ਹੋ, ਮਸੀਹੀ ਹੋ, ਕੀ ਹੋ। ਪੰਜਾਬ ਨੂੰ ਤੇ ਉਂਜ ਤੁਸੀਂ ਵੰਡ ਤਾ ਬਥੇਰੀ ਵਾਰ, ਪਰ ਹਵਾਵਾਂ ਨੂੰ ਤੇ ਦਰਿਆਵਾਂ ਨੂੰ ਤੇ ਆਫਤਾਂ ਨੂੰ ਤੇ ਸਿਆਪਿਆਂ ਨੂੰ ਤੁਸੀਂ ਵੰਡ ਨਹੀਂ ਪਾਏ। ਉਂਜ ਹੀ ਜਦੋਂ ਪਾਸੇ ਕਿਸੇ ਦਾ ਸ਼ਨਾਖਤੀ ਕਾਰਡ ਵੇਖਿਆ ਜਾਂਦਾ ਹੈ, ਸਿਰਫ ਐਸ ਕਰਕੇ ਕਿ ਇਹ ਬੰਦਾ ਪੰਜਾਬੀ ਹੈ ਤੇ ਇਹਨੂੰ ਹੁਣ ਜੀਣ ਦਾ ਕੋਈ ਹੱਕ ਨਹੀਂ ਹੈ। ਮਸਲਾ ਵੀ ਜਿਹੜਾ ਹੈ ਉਹ ਪੰਜਾਬੀਆਂ ਦਾ ਸਾਂਝਾ ਹੀ ਹੈ। ਅਸੀਂ ਸਰਕਾਰਾਂ ਵੱਲ ਵੇਖਿਆ ਹੈ, ਸਰਕਾਰਾਂ ਨੂੰ ਵੀ ਦਿਸ ਰਿਹਾ ਕਿ ਸਾਡੇ 'ਚ ਏਕਾ ਕੋਈ ਨਹੀਂ। ਉਹਨਾਂ ਨੂੰ ਸਾਡੀ ਪੰਜਾਬੀਅਤ ਜਾਂ ਪੰਜਾਬੀ ਬੋਲੀ ਜਾਂ ਪੰਜਾਬੀ ਇਸ਼ੂਜ਼ ਕਰਕੇ ਕੋਈ ਵੋਟਸ ਨਹੀਂ ਲੱਭਣੇ, ਕਿਉਂਕਿ ਸਾਨੂੰ ਆਪ ਨਹੀਂ ਪਤਾ ਸਾਡੇ ਨਾਲ ਹੋ ਕੀ ਰਹੀ ਹੈ। ਭਾਵੇਂ ਇੰਡੀਆ ਹੋਵੇ, ਪਾਕਿਸਤਾਨ ਹੋਵੇ, ਪੰਜਾਬੀ ਲਾਵਾਰਿਸ ਨੇ। ਸਾਨੂੰ ਹੁਣ ਕੁਝ ਕਰਨ ਦੀ ਲੋੜ। ਉਹਦੇ ਵਾਸਤੇ ਲਵੋ ਤੁਸੀਂ ਸਾਰੇ ticket. Link is in my bio, stories 'ਚ ਵੀ ਪਾਉਂਦੀ ਰਵਾਂਗੀ। ਤੇ ਜਿਹੜੇ ਤੁਹਾਡੇ 26 ਪਾਉਂਡ ਨੇ, ਉਹਦੇ 'ਚ ਤਿੰਨ ਤੇ ਇਵੈਂਟਬ੍ਰਾਈਟ ਵਾਲੇ ਲੈ ਲੈਣਗੇ। ਜਿਹੜੇ ਬਾਕੀ ਨੇ ਨਾ, ਉਹ ਇੱਕ ਇੱਕ ਰੁਪਇਆ ਫਲਸਤੀਨ ਦੀ ਮਦਦ ਵਾਸਤੇ ਜਾਵੇਗਾ ਤੇ ਲੋਕਾਂ ਨੂੰ ਇਹ ਬਾਵਰ ਕਰਾਵੇਗਾ ਕਿ ਸਾਡੇ ਪੰਜਾਬੀਆਂ ਦੀ ਭਾਵੇਂ ਆਪ ਦੀਆਂ ਕਿੰਨੀਆਂ ਦੁਖਾਣਾਂ ਹੋਣ, ਅਸੀਂ ਲੋਕਾਂ ਦੇ ਦੁੱਖ ਦਰਦ ਨਹੀਂ ਸਹਿਨ ਕਰ ਸਕਦੇ। ਤੇ ਜਨਾਬ, ਸਾਡੀ ਕੱਲੀ ਸੋਸ਼ਲ ਕਰੰਸੀ ਨਹੀਂ, ਅਸੀਂ ਕੱਲੇ ਭੰਗੜਾ, ਗਿੱਧਾ, ਬੱਲੇ ਬੱਲੇ, ਸ਼ਾਵਾ ਸ਼ਾਵਾ ਨਹੀਂ ਕਰਦੇ। ਸਾਡੀ ਇੱਕ ਪੋਲੀਟੀਕਲ ਸੋਚਣੀ ਤੇ ਸਾਂਝ ਵੀ ਹੈ। ਇਹ ਸਭ ਕੁਝ ਕਰਨ ਵਾਸਤੇ ਤੁਹਾਨੂੰ ਸਾਡੇ ਐਸ ਜਿਹੜਾ ਅਸੀਂ ਇਵੈਂਟ ਕਰਨ ਲੱਗੇ ਆਂ ਨਾ, ਇਹਨੂੰ ਕਾਮਯਾਬ ਬਣਾਉਣ ਦੀ ਲੋੜ ਹੈ ਤੇ ਇਹਦੇ ਵਾਸਤੇ ਵੱਧ ਵੱਧ ਕੇ ਟਿਕਟ ਲਓ ਤੇ ਜੁੜੋ ਤੇ ਦੱਸੋ ਲੋਕਾਂ ਨੂੰ ਕਿ ਪੰਜਾਬੀ ਜਿਹੜੇ ਨੇ ਨਾ, ਉਹ ਪੰਜਾਬੀ ਨੇ। ਬਾਕੀਆਂ ਗੱਲਾਂ ਸਾਰੀਆਂ ਬਾਅਦ ਦੀਆਂ ਨੇ। ਪਰ ਇਵੈਂਟ ਤੇ ਅਸੀਂ ਕੱਲੀਆਂ ਸੁੱਖੀਆਂ ਗੱਲਾਂ ਨਹੀਂ ਕਰਾਂਗੇ, ਤੁਹਾਡੇ ਮਨੋਰੰਜਨ ਦਾ ਵੀ ਪ੍ਰਬੰਧ ਕੀਤਾ ਹੈ ਅਸੀਂ। ਉੱਥੇ ਗਾਣਾ ਹੋਵੇਗਾ ਜਨਾਬ, ਤੇ ਸਾਡੇ ਬਹੁਤ ਸੋਹਣੇ ਸਹੇਲੀ ਸਖੀ ਹੈਗੀ ਹੈ, ਜਿਨ੍ਹਾਂ ਦਾ ਹੁਣ ਇੱਕ ਗਾਣਾ ਵੀ ਰਿਲੀਜ਼ ਹੋਇਆ ਸਖੀ, ਜਿਹੜਾ ਬਹੁਤ ਸੋਹਣਾ ਹੈਗਾ, ਤੁਸੀਂ ਜ਼ਰੂਰ ਸੁਣੋ ਉਹਨੂੰ ਯੂਟਿਊਬ ਤੇ ਜਾ ਕੇ। ਤੇ ਉਹ ਹੋਣਗੇ ਉੱਥੇ, ਰੱਬ ਨੇ ਉਹਨਾਂ ਨੂੰ ਬਹੁਤ ਸੋਹਣੀ ਆਵਾਜ਼ ਦਿੱਤੀ ਹੈ। ਤੁਸੀਂ ਆਓ ਤੇ ਵੇਖੋ ਕਿੱਡਾ ਕੁ ਟੈਲੈਂਟ ਹੈ ਪੰਜਾਬੀਆਂ 'ਚ। ਤੇ ਦੂਜੇ ਪਾਸੇ ਸਾਡੇ ਕੋਲ ਭੰਗੜਾ, ਗਿੱਧਾ ਪਰਫਾਰਮਰਸ ਦੀਆਂ ਨੇ, ਸਾਡੇ ਪਾਕਿਸਤਾਨ ਪੰਜਾਬ ਦੀ ਕੁੜੀਆਂ ਨੇ, ਜਿਨ੍ਹਾਂ ਦੀ ਇਹ ਸੋਚ ਹੈ ਕਿ ਸਾਡਾ ਜਿਹੜਾ ਮਰਦਾ ਵਿਰਸਾ ਹੈ, ਉਹਨੂੰ ਅਸੀਂ ਹਯਾਤ ਰੱਖਣਾ ਹੈ। ਤੇ ਉਹਦੇ ਕਰਕੇ ਉਹ ਸਿੱਖਦੀਆਂ ਨੇ ਜੀ ਜਾਨ ਲਾ ਕੇ ਇਸ ਵਿਰਸੇ ਨੂੰ, ਤੇ ਉਹ ਪਰਫਾਰਮ ਕਰਨਗੀਆਂ ਜਨਾਬ। ਮਰੀਅਮ ਮੂਵਜ਼ ਦੇ ਨਾਂ ਤੋਂ ਇੱਕ ਦਾ ਆਈਡੀ, ਤੇ ਦੋ ਸਾਡੀਆਂ ਬਹੁਤ ਕਿਊਟੀ ਪਾਈ ਜਿਹੀਆਂ ਜੁੜਵਾਂ ਕੁੜੀਆਂ, ਭੰਗੜਾ ਟਵਿੰਸ ਦੇ ਨਾਂ ਤੋਂ ਉਹਨਾਂ ਦਾ ਆਈਡੀ ਹੈ।
تے جی ਕੁੜੀਆਂ ਦਾ ਨਾਂ ਹੈ ਜੀ ਆਇਸ਼ਾ ਤੇ ਮਨੀਸਾ। ਤੇ ਆਓ, ਪਿਆਰ ਦਿਓ ਉਹਨਾਂ ਨੂੰ, ਉਹ ਬੜੇ ਪਿਆਰ ਨਾਲ ਤੁਹਾਡੇ ਵਾਸਤੇ ਹੈ ਨਾ ਬੜੇ ਦੂਰੋਂ ਪਰਫਾਰਮ ਕਰਨ ਆਣਗੀਆਂ। ਤੇ ਮਿਲਨੇ ਆਂ ਸੂਨ, 4 October. Save the date and buy the tickets. ਹਾਏ, ਮੈਂ ਸਮੋਸੇ ਜਲੇਬੀਆਂ ਬਾਰੇ ਤੇ ਦੱਸਣਾ ਹੀ ਭੁੱਲ ਗਈ। ਜਨਾਬ, ਚਾਹ ਪਾਣੀ ਦਾ ਵੀ ਪ੍ਰਬੰਧ ਹੋਵੇਗਾ, ਬੰਦੋਬਸਤ ਹੋਵੇਗਾ, ਤਾਂ ਤੁਸੀਂ ਜਾ ਕੇ ਟਿਕਟ ਲਓ ਫੌਰਨ। ਤੇ ਮਿਲਨੇ ਆਂ 4 ਅਕਤੂਬਰ ਨੂੰ, Smethwick Dorothy Park Centre. Be there. ਤੇ ਰੱਬ ਰਾਖਾ।